ਪਰਮਰਾਜ ਉਮਰਾਨੰਗਲ ਦੀਆਂ ਮੁਸ਼ਕਲਾਂ ਵੱਧਦੀਆਂ ਨਜ਼ਰ ਆ ਸਕਦੀਆਂ ਨੇ। ਦਰਅਸਲ ਇੱਕ ਪੁਰਾਣਾ ਮਾਮਲਾ ਐਨਕਾਊਂਟਰ ਦਾ ਕੇਸ ਆ, ਉਸ ਦੇ ਵਿੱਚ ਪਰਮਰਾਜ ਉਮਰਾਨੰਗਲ ਦੀਆਂ ਮੁਸ਼ਕਲਾਂ ਵੱਧ ਸਕਦੀਆਂ ਨੇ। ਨਿਊਜ਼ ਰਿਪੋਰਟਸ ਦੇ ਮੁਤਾਬਿਕ 1994 ਦਾ ਇੱਕ ਐਨਕਾਊਂਟਰ ਮਾਮਲਾ, ਜਿਸ ਦੇ ਵਿੱਚ ਨਾਮ ਉੱਭਰ ਕੇ ਸਾਹਮਣੇ ਆਉਂਦਾ ਨਜ਼ਰ ਆ ਰਿਹਾ ਹੈ। ਇੱਕ ਸੀਨੀਅਰ ਵਕੀਲ ਦੇ ਵੱਲੋਂ, ਹਾਈ ਕੋਰਟ ਦੇ ਇੱਕ ਸੀਨੀਅਰ ਵਕੀਲ ਦੇ ਵੱਲੋਂ ਇਸ ਬਾਰੇ ਜਾਣਕਾਰੀ ਸਾਂਝੀ ਕੀਤੀ ਗਈ ਹੈ ਔਰ ਪਰਮਰਾਜ ਉਮਰਾਨੰਗਲ ਜਿਹੜੇ ਹਾਲ ਹੀ ਦੇ ਵਿੱਚ ਆਪਣੀ ਡਿਊਟੀ ਦੇ ਉੱਤੇ ਬਹਾਲ ਹੋਏ ਸੀ, ਉਹ ਦੁਬਾਰਾ ਇਸ ਕੇਸ ਦੇ ਵਿੱਚ ਫਸ ਸਕਦੇ ਨੇ, ਐ ਪ੍ਰਤੀਤ ਹੋ ਰਿਹਾ। ਜਿਹੜੀ ਜਾਣਕਾਰੀ ਸੀਨੀਅਰ ਵਕੀਲ ਨੇ ਸਾਂਝੀ ਕੀਤੀ ਹੈ, ਆਓ ਤੁਹਾਡੇ ਸਾਹਮਣੇ ਰੱਖਦੇ ਹਾਂ। ਦਰਅਸਲ ਗੁਰਦਾਸਪੁਰ ਦਾ ਇਹ ਮਾਮਲਾ ਹੈ। ਗੁਰਦਾਸਪੁਰ ਦੇ ਰਹਿਣ ਵਾਲੇ ਸੁਖਪਾਲ ਸਿੰਘ ਦਾ ਐਨਕਾਊਂਟਰ ਹੋਇਆ ਸੀ ਔਰ ਸੀਨੀਅਰ ਵਕੀਲ ਨੇ ਇਹ ਵੀ ਦੱਸਿਆ ਕਿ ਅੱਤਵਾਦੀ ਗੁਰਨਾਮ ਸਿੰਘ ਮੰਡਾਲਾ ਦੀ ਥਾਂ ਦੇ ਉੱਤੇ ਐਨਕਾਊਂਟਰ ਕੀਤਾ ਗਿਆ ਸੀ, ਜਾਂ ਕਹਿ ਦਈਏ ਕਿ ਉਸ ਦਾ ਨਾਮ ਲੈ ਕੇ ਐਨਕਾਊਂਟਰ ਕੀਤਾ ਗਿਆ ਸੀ। ਇਸ ਮਾਮਲੇ ਦੇ ਵਿੱਚ ਇਲਜ਼ਾਮ ਨੇ ਫੇਕ ਐਨਕਾਊਂਟਰ ਕਰਨ ਦੇ। ਪਹਿਲਾਂ ਇਸ ਦੀ ਸੈਸ਼ਨ ਕੋਰਟ ਦੇ ਵਿੱਚ ਸੁਣਵਾਈ ਚੱਲ ਰਹੀ ਸੀ ਔਰ ਹੁਣ ਇਹ ਮਾਮਲਾ ਹਾਈ ਕੋਰਟ ਦੇ ਵਿੱਚ ਹੈਗਾ। ਹਾਈ ਕੋਰਟ ਦੇ ਵਿੱਚ ਇਹ ਮਾਮਲਾ 2020 ਤੋਂ ਬਾਅਦ ਗਿਆ, ਜਿਸ ਤੋਂ ਬਾਅਦ 2023 ਦੇ ਵਿੱਚ ਇੱਕ ਨਵੇਂ ਸਿਰਿਓਂ ਇਸ ਮਾਮਲੇ ਦੀ ਜਾਂਚ ਜਿਹੜੀ ਆ ਉਹ ਸ਼ੁਰੂ ਹੋ ਜਾਂਦੀ ਹੈ। ਅਸਲ ਦੇ ਵਿੱਚ 1994 ਦੇ ਵਿੱਚ ਐਨਕਾਊਂਟਰ ਹੁੰਦਾ ਗੁਰਨਾਮ ਸਿੰਘ ਮੰਡਾਲਾ ਦੇ ਨਾਂ ਦੇ ਉੱਤੇ, ਪਰ ਉਸ ਤੋਂ ਕੁਝ ਸਮਾਂ ਬਾਅਦ ਗੁਰਨਾਮ ਸਿੰਘ ਮੰਡਾਲਾ ਜਿਉਂਦਾ ਫੜਿਆ ਜਾਂਦਾ, ਜਿਸ ਤੋਂ ਬਾਅਦ ਇਹ ਕਲੀਅਰ ਹੋ ਗਿਆ ਕਿ ਇਹ ਐਨਕਾਊਂਟਰ ਗੁਰਨਾਮ ਸਿੰਘ ਦਾ ਨਹੀਂ ਹੋਇਆ। ਪਰਿਵਾਰ ਨੇ ਵੀ ਪਟੀਸ਼ਨ ਦਾਇਰ ਕੀਤੀ। ਸੁਖਪਾਲ ਸਿੰਘ ਗੁਰਦਾਸਪੁਰ ਦਾ ਰਹਿਣ ਵਾਲਾ ਇੱਕ ਪਾਠੀ ਸੀ, ਜਿਸ ਨੂੰ ਇਲਜ਼ਾਮ ਨੇ ਕਿ ਘਰੋਂ ਚੁੱਕ ਲਿਆ ਗਿਆ। ਪਰ ਜਦੋਂ ਇਹ ਐਨਕਾਊਂਟਰ ਹੋਇਆ ਤੇ ਪੁਲਿਸ ਨੇ ਐਨਕਾਊਂਟਰ ਦੇ ਵਿੱਚ ਕ੍ਰਾਸ ਫਾਇਰ ਵੀ ਲਿਖਿਆ, ਯਾਨੀ ਕਿ ਉਸ ਵੇਲੇ ਜਦੋਂ ਐਨਕਾਊਂਟਰ ਹੋਇਆ ਤੇ ਕ੍ਰਾਸ ਫਾਇਰ ਹੋਇਆ, ਯਾਨੀ ਕਿ ਦੋਵੇਂ ਪਾਸਿਓਂ ਗੋਲੀਆਂ ਚੱਲੀਆਂ, ਇਹ ਵੀ ਲਿਖਿਆ ਗਿਆ। ਪਰਿਵਾਰ ਦਾ ਕਹਿਣਾ ਸੀ ਕਿ ਘਰੋਂ ਸੁਖਪਾਲ ਸਿੰਘ ਨੂੰ ਚੁੱਕ ਲਿਆ ਗਿਆ, ਅਵਤਾਰ ਸਿੰਘ ਤਾਰੀ ਅਤੇ ਸੁਖਵਿੰਦਰ ਸਿੰਘ ਲੈ ਕੇ ਗਏ ਸੀ। ਇਹ ਐਨਕਾਊਂਟਰ ਰੋਪੜ ਵਿੱਚ ਕੀਤਾ ਗਿਆ, ਇਹ ਵੀ ਜਾਣਕਾਰੀ ਸਾਹਮਣੇ ਆਈ। 1995 ਦੇ ਵਿੱਚ ਅਨਟਰੈਕਡ ਰਿਪੋਰਟ ਜਿਹੜੀ ਹੈ ਉਹ ਵੀ ਫਾਈਲ ਕਰ ਦਿੱਤੀ ਗਈ ਸੀ। ਇਸ ਵਿੱਚ ਸੀਬੀਆਈ ਜਾਂਚ ਦੀ ਮੰਗ ਕੀਤੀ ਗਈ ਸੀ ਪਰਿਵਾਰ ਦੇ ਵੱਲੋਂ, ਪਰ ਸੀਬੀਆਈ ਜਾਂਚ ਤੋਂ ਪਹਿਲਾਂ ਹੀ ਇੱਕ ਐਸਆਈਟੀ ਦਾ ਗਠਨ ਕਰ ਦਿੱਤਾ ਜਾਂਦਾ ਹੈ। ਹੁਣ ਸੀਨੀਅਰ ਵਕੀਲ ਇਹ ਵੀ ਦਾਅਵਾ ਕਰਦੇ ਨੇ ਕਿ ਉਸ ਸਮੇਂ ਜਦੋਂ ਸੀਬੀਆਈ ਜਾਂਚ ਦੀ ਮੰਗ ਵਧਣ ਲੱਗੀ ਸੀ, ਯਾਨੀ ਕਿ ਉਹ ਦੌਰ ਜਦੋਂ ਸਮੁੇਧ ਸੈਣੀ dgp ਲਗਾਏ ਗਏ, ਉਸ ਵੇਲੇ ਇੱਕ ਐਸਆਈਟੀ ਜਿਹੜੀ ਹੈ ਉਹ ਬਣਾ ਲਈ ਗਈ। ਹੁਣ ਸੀਨੀਅਰ ਵਕੀਲ ਇਹ ਵੀ ਇਲਜ਼ਾਮ ਲਾਉਂਦੇ ਨੇ ਕਿ ਪਰਮਰਾਜ ਉਮਰਾਨੰਗਲ ਨੂੰ ਬਚਾਉਣ ਖਾਤਰ ਇਹ ਐਸਆਈਟੀ ਬਣਾਈ ਗਈ ਸੀ। ਹੁਣ ਇਹ ਸਾਰਾ ਤਫਤੀਸ਼ ਦਾ ਵਿਸ਼ਾ ਹੈ। ਹਾਲਾਂਕਿ ਸੀਨੀਅਰ ਵਕੀਲ ਆਪਣੇ ਪੱਧਰ ਦੇ ਉੱਤੇ ਹੁਣ ਤੱਕ ਤਫਤੀਸ਼ੀ ਸਾਰੀ ਜਾਣਕਾਰੀ ਸਾਂਝੀ ਕਰਦੇ ਨੇ, ਪਰ ਸੀਬੀਆਈ ਜਾਂਚ ਦੀ ਪਟੀਸ਼ਨ ਜਿਹੜੀ ਹੈ ਉਹ ਹਾਈ ਕੋਰਟ ਦੇ ਵੱਲੋਂ ਤਾਂ ਖਾਰਜ ਕਰ ਦਿੱਤੀ ਗਈ, ਪਰ ਇਹਦੇ ਆਪੋਜ਼ਿਟ ਇੱਕ ਨਵੀਂ ਐਸਆਈਟੀ ਨਵੇਂ ਸਿਰਿਓਂ ਬਣਾਈ ਗਈ, ਜਿਹੜੀ ਹਾਈ ਕੋਰਟ ਨੂੰ ਸਾਰੀ ਸਟੇਟਸ ਰਿਪੋਰਟ ਜਿਹੜੀ ਹੈ ਉਹ ਮੁਹੱਈਆ ਕਰਵਾਵੇਗੀ। ਇਸ ਬਿਨਾਹ ਦੇ ਉੱਤੇ ਇਹ ਐਸਆਈਟੀ ਬਣਾਈ ਗਈ ਸੀ। ਇਹਦੀ ਪਹਿਲੀ ਸਟੇਟਸ ਰਿਪੋਰਟ 2020 ਨੂੰ ਪੇਸ਼ ਕੀਤੀ ਜਾਂਦੀ ਹੈ ਔਰ ਹੁਣ ਇੱਕ ਨਵਾਂ ਕੇਸ ਯਾਨੀ ਕਿ 21 ਅਕਤੂਬਰ 2023 ਨੂੰ ਰਜਿਸਟਰ ਕੀਤਾ ਗਿਆ, ਜਿਸ ਵਿੱਚ ਉਮਰਾਨੰਗਲ ਉਸ ਵੇਲੇ ਦੇ ਰਿਟਾਇਰਡ ਡੀਐਸਪੀ ਵੀ ਸ਼ਾਮਿਲ ਨੇ। ਰੋਪੜ ਦੇ ਵਿੱਚ ਇਹ ਕੇਸ ਦਰਜ ਕੀਤਾ ਗਿਆ ਸੀ ਕਿਉਂਕਿ ਰੋਪੜ ਦੇ ਵਿੱਚ ਐਨਕਾਊਂਟਰ ਹੋਇਆ ਸੀ। ਇਲਜ਼ਾਮ ਨੇ ਗੁਰਦਾਸਪੁਰ ਤੋਂ ਚੱਕ ਕੇ ਰੋਪੜ ਲਿਜਾ ਕੇ ਐਨਕਾਊਂਟਰ ਕੀਤਾ ਗਿਆ ਸੀ, ਪਰ ਹੁਣ ਨਵਾਂ ਮਾਮਲਾ ਰੋਪੜ ਦੇ ਵਿੱਚ ਦਰਜ ਹੁੰਦਾ ਆ। ਇਸ ਵਿੱਚ ਸੈਸ਼ਨ ਜੱਜ ਨੇ ਹਾਈ ਕੋਰਟ ਨੂੰ ਰੈਫਰੈਂਸ ਭੇਜੀ ਹੈ ਕਿ ਗੁਰਦਾਸਪੁਰ ਵਾਲਾ ਜਿਹੜਾ ਕੇਸ ਹੈ ਉਹ ਰੋਪੜ ਕੇਸ ਦੇ ਨਾਲ ਮਿਲਿਆ ਜੁਲਿਆ, ਇਸ ਕਰਕੇ ਇਸ ਦੀ ਸਾਰੀ ਰਿਪੋਰਟ ਜਿਹੜੀ ਹੈ ਉਹ ਜ਼ਰੂਰ ਮੁਹੱਈਆ ਕਰਵਾਈ ਜਾਵੇ। ਤੇ ਇਸੇ ਦੇ ਵਿੱਚ ਹੁਣ ਪਰਮਰਾਜ ਉਮਰਾਨੰਗਲ ਜਿਹੜੇ ਨੇ ਉਹ ਜਾਣਕਾਰੀ ਮੁਤਾਬਕ ਫਸਦੇ ਨਜ਼ਰ ਆ ਰਹੇ। ਇਸ ਦੇ ਵਿੱਚ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।